ਉਹ ਬਈ, ਅੱਜ ਦਾ ਪ੍ਰਿੰਸ ਬਾਈ ਦਾ ਬਰਥਡੇ ਹੈਗਾ, ਅੱਜ ਦਾ ਪਾਰਟੀ ਕਰਾਂਗੇ, ਕਿਉਂ ਬਈ?
ਮੈਂ ਪਾਰਟੀ ਤੋਂ ਕਿਤੇ ਭੱਜਿਆ? ਤੁਸੀਂ ਖਾਣਾ ਪੀਣਾ ਦੱਸੋ ਕੀ ਆ?
ਉਹ ਬਾਈ, ਪਹਿਲਾਂ ਤਾਂ ਆਪਾਂ ਕੱਟਾਂਗੇ ਕੇਕ, ਫੇਰ ਕਰਾਂਗੇ ਪੈਗ ਸ਼ੈਗ ਵਾਲੀ ਪਾਰਟੀ। ਉਵੇਂ ਬੂਟੇ ਬਾਈ, ਛੁੱਟੀ ਤੋਂ ਬਾਅਦ ਤਿਆਰ ਰਹੀਂ।
ਨਾ ਬਾਈ, ਆਪਾਂ ਸੋਡੇ ਵਾਲੀ ਪਾਰਟੀ ਅਟੈਂਡ ਨਹੀਂ ਕਰ ਸਕਦੇ। ਉਹ ਤੁਹਾਨੂੰ ਪਤਾ ਹੀ ਆ, ਪੈਗ ਸ਼ੈਗ ਆਪਾਂ ਲਾਉਂਦੇ ਨਹੀਂ ਹੈਗੇ, ਬਸ ਕੱਲਾ ਕੇਕ ਖਾ ਲਾਂਗੇ ਇਹਦੀ ਖੁਸ਼ੀ 'ਚ।
ਕਿਉਂ ਬਾਈ, ਪੈਗ ਭਰਜਾਈ ਨੇ ਬੰਦ ਕਰਾਤਾ? ਪਹਿਲਾਂ ਤਾਂ ਕਦੇ ਕਦੇ ਲਾ ਲੈਂਦਾ ਸੀ।
ਉਹ ਬਾਈ, ਓਏ ਆਪਣਾ ਸਹੁਰਾ ਪਰਿਵਾਰ ਵੈਸ਼ਨੂੰ ਆ ਯਾਰ, ਉਹਦੇ ਕਰਕੇ ਛੱਡਣਾ ਪੈ ਗਿਆ ਪੈਗ।
ਉਹ ਯਾਰ, ਤੂੰ ਸਾਰਿਆਂ ਨੂੰ ਠੰਡੀਆਂ ਲੈਣੀਆਂ ਨੇ, ਚੱਲ ਤੇਰੇ ਲਈ ਬੀਅਰ ਮੰਗਾਣਾ, ਜ਼ਿੰਦਗੀ ਦੇ ਨਜ਼ਾਰੇ ਲੈ।
ਉਹ ਨਾ ਯਾਰ, ਉਹ ਨਸ਼ਾ ਤਾਂ ਨਸ਼ਾ ਹੀ ਆ। ਉਹ ਵਿਆਹ ਤੋਂ ਪਹਿਲਾਂ ਜਿਹੜਾ ਕਰ ਲਿਆ ਕਰ ਲਿਆ, ਉਦੋਂ ਬਾਅਦ ਤਾਂ ਆਪਾਂ ਸਹੁੰ ਪਾਤੀ ਵੀ ਨਸ਼ਾ ਨਹੀਂ ਕਰਨਾ।
ਚੱਲ ਕੋਈ ਨਹੀਂ ਬਈ, ਅਸੀਂ ਧੱਕਾ ਨਹੀਂ ਕਰਦੇ, ਪਰ ਤੂੰ ਪਾਰਟੀ ਦੇ ਵਿੱਚ ਰਹਿਣਾ।
ਉਹ ਬਾਈ, ਯਾਰਾਂ ਨਾਲ ਬਾਹਰ ਆਉਂਦੀਆਂ ਨੇ, ਤੁਸੀਂ ਮੇਰੇ ਦੁੱਖ ਸੁੱਖ ਦੇ ਸਾਥੀ ਹੋ। ਉਹ ਯਾਰ, ਐ ਨਹੀਂ ਮੈਂ ਭੱਜਦਾ, ਮੈਂ ਤੁਹਾਡੇ ਨਾਲ ਹੀ ਆ ਯਾਰ।
ਉਹ ਚੱਲ ਠੀਕ ਆ ਬੂਟੇ ਬਾਈ, ਸ਼ਾਮ ਨੂੰ ਕਰਦੇ ਆ ਪਾਰਟੀ, ਲੈਣੇ ਆ ਜ਼ਿੰਦਗੀ ਦੇ ਨਜ਼ਾਰੇ।
ਕਰੇਲੇ ਖਾ ਗਿਆ ਹੈ, ਮੇਰੇ ਵਾਸਤੇ ਬਿਲਕੁਲ ਵੀ ਨਹੀਂ ਸੋਚਿਆ ਹੈਗਾ ਵੀ ਇਹਨੇ ਵੀ ਰੋਟੀ ਖਾਣੀ ਹੈ। ਹੁਣ ਮੈਂ ਗਵਾਂਢਣ ਦੇ ਘਰੋਂ ਦਾਲ ਲੈ ਕੇ ਆਨੀ ਆ। ਨੀ ਭੈਣੇ, ਘਰੇ ਹੀ ਐ?
ਆ ਜਾ ਲੰਘਿਆ ਭੈਣੇ, ਮੈਂ ਕਿਹੜਾ ਕੈਨੇਡਾ ਜਾਣਾ, ਘਰੇ ਹੀ ਆ। ਅੱਜ ਕਿਵੇਂ ਆਣੇ ਹੋ ਗਏ?
ਨੀ ਭੈਣੇ, ਮੈਂ ਤਾਂ ਦਾਲ ਲੈਣ ਆਈ ਸੀਗੀ, ਜੇ ਹੈਗੀ ਆ ਤਾਂ ਦੇ ਦੇ ਭੋਰਾ।
ਨਹੀਂ, ਆ ਜਾ ਭੈਣੇ, ਜਿਹੜਾ ਕਹਿਣਾ ਗੱਲਾਂ ਚੱਲ। ਹੋਰ ਭੈਣੇ, ਬਾਲ ਬੱਚੇ ਠੀਕ ਨੇ?
ਹਾਂ ਭੈਣੇ, ਠੀਕ।
ਆ ਜਾ ਲੰਘਿਆ, ਬੈਠ। ਤੂੰ ਤਾਂ ਕੱਲ ਸਬਜ਼ੀ ਵਾਲੇ ਭਾਈ ਤੋਂ ਕਰੇਲੇ ਲੈਤੇ ਸੀ, ਬਣਾਏ ਨਹੀਂ ਰਾਤ?
ਨੀ ਭੈਣੇ, ਕਰੇਲੇ ਤਾਂ ਧਰੇ ਸੀ ਰਾਤ, ਕਰੇਲਿਆਂ ਨੇ ਤਾਂ ਪੰਗਾ ਹੀ ਪਾਤਾ।
ਨਹੀਂ ਭੈਣੇ, ਕਰੇਲਿਆਂ ਨੇ ਪੰਗਾ ਕਿਵੇਂ ਪਾਤਾ?
ਨੀ ਭੈਣੇ, ਮੈਂ ਤਾਂ ਕਰੇਲੇ ਬੜੀ ਰੀਝ ਨਾਲ ਬਣਾਏ ਸੀਗੇ ਭਰਮੇ, ਤੇਰੇ ਬਾਈ ਦੀ ਪੀਤੀ ਹੋਈ ਸੀ ਬਾਹਲੀ ਦਾਰੂ, ਉਹ ਸਾਰੇ ਕਰੇਲੇ ਖਾ ਗਏ।
ਉਹ ਲੋਕਾਂ ਨੇ ਪੀਤੀ ਤੁਮਕਾ ਤੁਮਕਾ, ਮੈਂ ਤਾਂ ਪੀਤੀ ਬਾਟੇ ਨਾ, ਮੈਂ ਗਾ ਚੜ ਗਈ ਓਏ, ਮੈਂ ਗਾ ਚੜ ਗਈ ਓਏ ਸ਼ਰਾਟੇ ਨਾ। ਅੱਤੀ ਮੀ ਰਸ ਕੇ ਤੁਰ ਜੇ ਪੇਕੇ, ਖਾਲੀ ਕਰ ਦੀਏ ਸਾਰੇ ਠੇਕੇ। ਹਉ ਲੱਗ ਜੂਗਾ ਪਤਾ ਸਾਡੇ ਮਾਣ ਤਾਣ ਦਾ, ਓ ਵੈਲੀ ਕਾਦਾ ਕੋੜੀਆ ਜਹਾਨ ਦਾ, ਕੋੜੀਆ ਜਹਾਨ ਦਾ। ਅੱਜ ਦਾ ਯਾਰ ਬਾਹਲਾ ਹੋ ਗਿਆ ਕੰਮ, ਘਰੇ ਵੀ ਔਖਾ ਹੀ ਪਹੁੰਚਿਆ ਜਾਊਗਾ। ਜ਼ਿੰਦਗੀ ਦਾ ਸਵਾਦ ਵੀ ਫੇਰ ਹੀ ਆ। ਇਹ ਨਹੀਂ ਤੂੰ ਇੱਥੇ ਬੈਠੀ ਕੀ ਕਰੀ ਜਾਨੀ ਆ?
ਨਾ ਤੈਨੂੰ ਦਿਖਦਾ ਨਹੀਂ ਮੈਂ ਭਾਂਡੇ ਧੋਈ ਜਾਂਦੀ ਆ?
ਨਹੀਂ ਹੁਣ ਤੂੰ ਜ਼ਬਾਨ ਲੜਾਵੇਂਗੀ, ਬਰਾਬਰ ਬੋਲੇਗੀ, ਗੋਤਨੀ ਚ ਮਰੂ ਸਾਲੀ ਨੰਗਾਂ ਦੀ ਕਿੱਥੋਂ ਪੱਲੇ ਪੈ ਗਈ।
ਤੇ ਕੰਜਰਾ, ਤੂੰ ਮੇਰੇ ਮਾਂ-ਬਾਪਾਂ ਦੀ ਜਾਣਾ ਹੈ? ਉਹ ਤੇਰੇ ਖਾਣ ਆਉਂਦੇ ਨੇ?
ਓ ਮਾਰਦਾ ਓਏ, ਓ ਛੱਡ ਓਏ, ਓਏ ਟੁੱਟ ਜੂ ਪਤਾ ਕਿ ਫਿਰ ਵੀ ਤੇਰੇ ਸਿਰ ਦਾ ਸਾਈਆਂ ਰੰਡੀ ਹੋ ਜਾਏਗੀ, ਮੇਰੇ ਸਾਲੇ ਦੀ ਰੰਡੀ ਹੋ ਜਾਏਗੀ।
ਖਾਣ ਆਉਂਦੇ ਨੇ? ਖਾਣ ਆਉਂਦੇ ਆ? ਖਾਣ ਆਉਂਦੇ ਨੇ ਤੇਰੇ?
ਓ ਤੋੜਦੀ ਲੱਤ ਓਏ, ਓ ਗਵਾਂਢੀਓ ਛਡਾ ਲਓ।
ਖਾਣ ਆਉਂਦੇ ਨੇ? ਖਾਣ ਆਉਂਦੇ ਨੇ?
ਨਹੀਂ ਮੈਂ ਨਹੀਂ ਹੁਣ ਤੇਰੇ ਮਾਂ
ਖਾਣ ਆਉਂਦੇ ਨੇ? ਭੈਣ ਦੇ ਖਸਮ, ਮੈਂ ਤੇਰੇ ਵਿਆਹ ਕੇ ਆਈ ਆ ਨਾ ਕਿਵੇਂ ਕੱਢ ਕੇ ਲੈ ਕੇ ਨਾ
ਉਹ ਮਾਰਦਾ ਓਏ, ਇਹ ਹੁਣ ਨਹੀਂ ਤੇਰੇ ਮਾਂ ਪਿਓ ਨੂੰ ਕੁਛ ਕਹਿੰਦਾ, ਛੱਡ ਦੇ। ਇਹ ਮਾਫ ਕਰ ਦੇ, ਹੁਣ ਨਹੀਂ ਤੇਰੇ ਮਾਂ ਪਿਓ ਨੂੰ ਕੁਛ ਕਹਿੰਦਾ। ਆਏ ਰੱਬਾ ਮਾਰਤਾ ਓਏ, ਓਏ ਛਡਾ ਦੋ ਓਏ, ਓਏ ਮਾਰਤਾ ਓਏ, ਇਹ ਹੁਣ ਨਹੀਂ ਤੇਰੇ ਮਾਂ ਪਿਓ ਨੂੰ ਕੁਛ ਕਹਿੰਦਾ, ਇੱਕ ਵਾਰ ਛੱਡ ਦੇ।
ਤੇਰੇ ਖਾਣ ਆਉਂਦੇ ਨੇ ਤੇ ਖਾਣ ਆਉਂਦੇ।
ਹੈ ਓ ਰੱਬਾ ਮੈਂ ਮਾਰਤਾ ਓਏ, ਕਿੱਥੋਂ ਪੱਲੇ ਪੈ ਗਈ ਮੇਰੇ ਕੋ।
ਨਾ ਭੈਣ ਦੇ ਖਸਮਾ, ਮੈਂ ਤੇਰੇ ਵਿਆਹ ਕੇ ਆਈ ਆ, ਤੂੰ ਮੈਨੂੰ ਕੱਢ ਕੇ ਲੈ ਕੇ ਆਇਆ ਤੀ ਹੈ?
ਬਸ ਮੈਂ ਹੁਣ ਨਹੀਂ ਤੇਰੇ ਮਾਂ ਪਿਓ ਨੂੰ ਕੁਛ ਕਹਿੰਦਾ, ਮੈਨੂੰ ਹੁਣ ਛੱਡ ਦੇ, ਹੁਣ ਨਹੀਂ, ਅੱਜ ਤੋਂ ਬਾਅਦ ਨਹੀਂ ਤੇਰੇ ਮਾਂ ਪਿਓ ਨੂੰ ਕੁਛ ਕਹਿੰਦਾ, ਹੁਣ ਛੱਡ ਦੇ, ਇੱਕ ਵਾਰੀ ਛੱਡ ਦੇ, ਮੈਂ ਟੁੱਟ ਜੂ ਕੁਛ ਨਹੀਂ, ਰੰਡੀ ਹੋ ਜਾਏਗੀ।
ਨਾ ਨਾ ਨਾ, ਇਹ ਕਹਤਾ ਕਿਵੇਂ? ਕਹਤਾ ਕਿਵੇਂ? ਕਹਤਾ ਕਿਵੇਂ? ਕਹਤਾ ਕਿਵੇਂ? ਨਾ ਕਹਤਾ ਕਿਵੇਂ?
ਨਹੀਂ ਲੈ ਨਹੀਂ ਮੈਂ ਹੁਣ ਅੱਜ ਤੋਂ ਬਾਅਦ ਨਹੀਂ ਕਹਿੰਦਾ।
ਕਹਤਾ ਕਿਵੇਂ?
ਵੀ ਮੈਂ ਤੜਕੇ ਦਾ ਭੁੱਖਣ ਭਾਣਾ ਨਿਕਲਿਆ ਨਹੀਂ, ਰੋਟੀ ਪਾਣੀ ਤਾਂ ਦੇ ਦੇ ਮੈਨੂੰ, ਭੁੱਖ ਭੁੱਖ ਲੱਗੀ ਪਈ ਹੈਗੀ।
ਚੱਲ ਅੰਦਰ ਚੱਲ, ਤੇਰਾ ਵੱਡਾ ਫਾਹਾ। ਚੱਲ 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 ਫਟਾਫਟ।
ਤੂੰ ਮੂਹਰੇ ਤੁਰ ਪਾ, ਤੇਰਾ ਕੀ ਪਤਾ ਮਗਰ ਦੀ ਡਾਂਗ
ਨਹੀਂ ਨਹੀਂ, ਫਟਾਫਟ ਚੱਲ ਅੱਗੇ। ਚੱਲ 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 ਅੰਦਰ ਚੱਲ, ਵੱਡਾ ਫਾਹਾ।
ਮਾਰੀ ਨਾ, ਇਹ ਮਾਰੀ ਨਾ, ਹੁਣ ਨਾ ਮਾਰੀ, ਇਹ ਗਵਾਂਢੀ ਦੇਖਣ ਲੱਗ ਗਿਆ, ਹੁਣ ਨਾ ਮਾਰੀ।
ਚੱਲ ਚੱਲ ਚੱਲ, ਫਾਹਾ ਵੱਡਾ ਤੇਰਾ। ਚੱਲ ਫਾਹਾ ਵੱਡਾ ਤੇਰਾ। ਚੱਲ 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 ਚੱਲ, ਫਟਾਫਟ ਫਟਾਫਟ ਚੱਲ। ਲੈ ਫੜ ਝੂਸ ਲਾ ਲੰਗਰ।
ਮੇਰੇ ਸਾਲੀ
ਰੋਜ਼ ਮੂੰਹ ਤੇ ਪੀ ਕੇ ਆਂਦਾ, ਕਦੀ ਜਵਾਕਾਂ ਦਾ ਵੀ ਖਿਆਲ ਕਰ ਲਿਆ ਕਰ।
ਨਹੀਂ ਜਵਾਕਾਂ ਦਾ ਹੀ ਖਿਆਲ ਕਰਨਾ, ਜਿਹੜਾ ਤੜਕੇ ਤੋਂ ਲੈ ਕੇ ਆਥਣ ਤੱਕ ਦਿਹਾੜੀ ਕਰਦਾ, ਤੁਹਾਡੇ ਵਾਸਤੇ ਹੀ ਮਰਦਾ ਮੈਂ ਦਿਨ ਰਾਤ।
ਲੈ ਕਮਾ ਕੇ ਲਿਆਣਾ ਕੀ ਹੈ? ਜਿੰਨੇ ਕਮਾਨਾ ਉਹਨੇ ਦਾਰੂ ਲਿਆਉਣਾ ਆ, ਬੱਚੇ ਦਾ ਕੀ ਖਿਆਲ ਹੀ ਨਹੀਂ ਕੋਈ ਹੈਗਾ।
ਆ ਮੇਰੇ ਸਾਲੀ ਨੇ ਕੀ ਬਣਾਇਆ?
ਲੱਗਦਾ ਤਾਂ ਟੇਸਟੀ ਆ ਜਿਹੜਾ ਕੁਝ ਵੀ ਹੈਗਾ। ਨੀ ਭਗਵਾਨੇ, ਇਹ ਰਾਤ ਕਾਦੀ ਸਬਜ਼ੀ ਬਣਾਈ ਦੀ? ਨਹੀਂ ਮੈਂ ਤਾਂ ਪਿੱਛੋਂ ਸਾਰਾ ਹੀ ਉਧੜੀ ਜਾਨਾ, ਆਹ ਦੇਖ ਲਾ, ਇਹ ਲੈ ਕਿਵੇਂ ਉਧੜੀ ਜਾਨਾ।
ਤੇ ਰਾਤ ਤੂੰ ਅੰਨਾ ਸੀ, ਤੈਨੂੰ ਪਤਾ ਨਹੀਂ ਸੀ ਕਰੇਲਿਆਂ ਦੀ ਸਬਜ਼ੀ ਬਣਾਤੀ ਆ, ਤੂੰ ਧਾਗੇ ਕੱਢਣੇ ਭੁੱਲ ਗਿਆ।
ਨਾ ਭੈਣ ਦੇ ਖਸਮਾਂ ਦੀ ਇਹ ਪਹਿਲਾਂ ਨਹੀਂ ਸੀ ਦੱਸ ਸਕਦੀ, ਭੈਣ ਚੋਦੀ ਕੰਜਰੇ ਮੈਨੂੰ ਵਾਧੂ ਦੀ ਵਾਧੂ ਦੀ ਟੈਨਸ਼ਨ ਪਾ ਦੀ।
ਨੀ ਭੈਣੇ, ਫੇਰ ਤੂੰ ਕੀ ਕੀਤਾ?
ਨੀ ਭੈਣੇ, ਮੈਂ ਕੀ ਕਰਨਾ ਸੀ, ਮੇਰੇ ਹੱਥ 'ਚ ਆ ਗਿਆ ਝਾੜੂ, ਫਿਰ ਜਿੱਥੇ ਪੈਂਦਾ ਪੈਣ ਦੇ। ਨਾ ਭੈਣ ਦੇ ਖਸਮਾ, ਕੱਲ ਦਾ ਭੁੱਲ ਗਿਆ ਜੋ ਵੀ।
ਉਹ ਮਾਰਤਾ ਓਏ,
ਤੇਰਾ ਇੰਜਣ ਬੰਨਣਾ ਹੀ ਪਊ, ਤੇਰਾ ਇੰਜਣ ਬੰਨਣਾ ਹੀ ਪਊ, ਤੇਰਾ ਤਾਂ ਇੰਜਣ ਬੰਨਣਾ ਹੀ ਪਊਗਾ।
ਉਹ ਮਾਰਤਾ ਓਏ, ਉਹ ਮਾਰਤਾ ਓਏ, ਕਿੱਥੋਂ ਪੱਲੇ ਪੱਲੇ ਪੈ ਗਈ। ਉਹ ਮਾਰਤਾ ਓਏ, ਇਹ ਬਾਤ ਅੱਜ ਤੋਂ ਬਾਅਦ ਨੀ ਤੈਨੂੰ ਕੁਝ ਕਹਿ ਸਕਦੇ ਨਹੀਂ। ਮਾਫ ਕਰ ਲੈ, ਮਾਰਤਾ ਓਏ, ਉਹ ਮਾਰਤਾ ਓਏ।
ਖਰਾਕ ਦੇਣੀ ਦੇਣੀ ਪਊਗੀ, ਖਰਾਕ ਦੇਣੀ ਪਊਗੀ ਖਰਾਕ। ਮਾਰ ਮਾਰ ਕੇ ਝਾੜੂਆਂ ਦੀ ਡਬ ਰੋਟੀਆਂ ਮੈਂ ਕਰਤੀਆਂ ਲਾਲ। ਨੀ ਉਰੇ ਆ ਭੈਣੇ, ਮੇਰੀ ਗੱਲ ਸੁਣ। ਨੀ ਭੈਣੇ, ਦੋ ਮੈਂ ਲਾਤੀਆਂ ਉਹਨਾਂ ਦੇ, ਚਾਰ ਉਹਨਾਂ ਨੇ ਮੇਰੇ ਲਾਤੀਆਂ, ਐਦਾਂ ਹੀ ਜ਼ਿੰਦਗੀ ਲੰਘ ਜਾਂਦੀ ਹੈ ਨੋਕ ਝੋਕ ਨਾਲ। ਨੀ ਭੈਣੇ, ਮਾੜੀ ਮੋਟੀ ਲੜਾਈਆਂ ਨਾਲ ਤਾਂ ਪਿਆਰ ਵੱਧਦਾ ਹੁੰਦਾ ਹੈ। ਮਾੜੀ ਮੋਟੀ ਲੜਾਈ ਤਾਂ ਤੁਹਾਡੇ ਘਰ ਵੀ ਹੁੰਦੀ ਹੋਣੀ।
ਨੀ ਭੈਣੇ, ਮੇਰੀ ਤਾਂ ਕਿਸਮਤ ਫੁੱਟੀ ਹੋਈ ਐ, ਮੇਰੇ ਭਾਗਾਂ 'ਚ ਲੜਾਈ ਕਿੱਥੇ, ਭੁੰਨਣਾ ਮੇਰੇ ਵਾਲਾ ਕਿਹੜਾ ਦਾਰੂ ਪੀਂਦਾ।
ਨੀ ਜਾ ਨੀ ਭੈਣੇ, ਤੇਰੀ ਤਾਂ ਜ਼ਿੰਦਗੀ ਜਮਾਂ ਹੀ ਨਰਕ ਹੈ। ਲੜਾਈ ਪੜਾਈ ਤੋਂ ਬਗੈਰ ਕੋਈ ਜ਼ਿੰਦਗੀ ਹੁੰਦੀ ਹੈ? ਮੈਂ ਤਾਂ ਜਿੰਨਾ ਚਿਰ ਆਪਣੇ ਘਰ ਵਾਲਿਆਂ ਨਾਲ ਲੜਾਂ ਨਾ, ਮੇਰੇ ਤਾਂ ਰੋਟੀ ਨਹੀਂ ਹਜਮ ਹੁੰਦੀ ਬਿਲਕੁਲ।
ਨੀ ਭੈਣੇ, ਮੈਂ ਕੀ ਕਰਾਂ, ਮੇਰੇ ਤਾਂ ਦਿਲ ਦੇ ਅਰਮਾਨ ਦਿਲ 'ਚ ਹੀ ਰਹਿ ਗਏ। ਮੈਂ ਵੀ ਚਾਹੁੰਦੀ ਆ ਮੇਰੇ ਘਰ ਕਲੇਸ਼ ਹੋਵੇ ਤੇ ਮੈਂ ਉਹਨੂੰ ਗਾਲਾਂ ਕੱਢਾਂ, ਉਹ ਮੈਨੂੰ ਗਾਲਾਂ ਕੱਢੇ, ਲੋਕ ਤਮਾਸ਼ਾ ਦੇਖਣ।
ਨੀ ਕਰਨਾ ਕੀ ਹੈ, ਤੂੰ ਉਹਨੂੰ ਲੜਾਈ ਲਈ ਮਜਬੂਰ ਕਰ। ਨੀ ਤੂੰ ਉਹਨੂੰ ਆਏ ਨੂੰ ਨਾ ਰੋਟੀ ਪੁੱਛ ਨਾ ਪਾਣੀ ਪੁੱਛ, ਫਿਰ ਦੇਖ ਤੇਰੇ ਘਰ ਕਿੱਦਾਂ ਸਿਆਪਾ ਛਿੜਦਾ।
ਸਵੇਰ ਤੋਂ ਸ਼ਾਮ ਤੱਕ ਤਾਂ ਉਹ ਦਫ਼ਤਰ ਕੰਮ ਕਰਦਾ, ਥੱਕਿਆ ਟੁੱਟਿਆ ਘਰ ਆਂਦਾ, ਆਂਦੇ ਨੂੰ ਮੈਂ ਰੋਟੀ ਪਾਣੀ ਵੀ ਨਾ ਦਵਾਂ। ਨਹੀਂ, ਮੈਨੂੰ ਤਾਂ ਉਹ ਤੇ ਤਰਸ ਆਉਂਦਾ ਭੈਣੇ।
ਨੀ ਭੈਣੇ, ਜੇ ਤੂੰ ਏਦਾਂ ਹੀ ਤਰਸ ਕਰੀ ਜਾਏਂਗੀ, ਫੇਰ ਨੀ ਤੇਰੇ ਦਿਲ ਦੇ ਅਰਮਾਨ ਪੂਰੇ ਹੋਣੇ। ਨੀ ਭੈਣੇ, ਤੂੰ ਸ਼ੇਰਨੀ ਬਣ, ਸ਼ੇਰਨੀ। ਤੂੰ ਉਹਦੀ ਗੱਲ ਦਾ ਪੁੱਠਾ ਜਵਾਬ ਦੇ, ਫੇਰ ਦੇਖ ਤੇਰੇ ਘਰ ਕਿੱਦਾਂ ਲੜਾਈ ਹੁੰਦੀ ਹੈ।
ਚੱਲ ਭੈਣੇ, ਤੇਰੀਆਂ ਸਾਰੀਆਂ ਗੱਲਾਂ ਮੈਂ ਲੜ ਪਾਉਣੀ ਆ, ਅੱਜ ਤਾਂ ਮੈਂ ਹਰ ਹੀਲੇ ਉਹਦੇ ਨਾਲ ਲੜਨਾ ਹੀ ਲੜਨਾ। ਲਿਆ ਤੈਨੂੰ ਦਾਲ ਪਾ ਦਾਂ, ਨਾਲੇ ਉਹ ਵੀ ਆਉਂਦੇ ਹੋਣਗੇ। ਆ ਲੈ ਭੈਣੇ।
ਲਿਆ ਭੈਣੇ, ਮੈਂ ਵੀ ਜਾਵਾਂ ਹੁਣ।
ਚੰਗਾ।
ਆਪਾਂ ਥੱਕ ਗਏ ਯਾਰ ਦਫ਼ਤਰ 'ਚ, ਕੰਮ ਹੀ ਬੜਾ ਸੀ। ਕੋਈ ਗੱਲ ਨਹੀਂ, ਘਰੇ ਜਾ ਕੇ ਕਰਦੇ ਆਰਾਮ। ਆਏ ਹਾਏ, ਗਰਮੀ ਵਾਲੀ ਆ, ਥੱਕ ਗਏ ਯਾਰ। ਉਹ ਪ੍ਰੀਤ, ਜਾਨ ਬਣ ਕੇ ਨਾ ਇੱਕ ਗਲਾਸ ਪਾਣੀ ਲਿਆ ਕੇ ਦੇ ਯਾਰ ਠੰਡਾ ਠੰਡਾ। ਆ ਤਾਂ ਦਫ਼ਤਰ 'ਚ ਬੜਾ ਕੰਮ ਸੀ ਯਾਰ, ਥੱਕ ਗਿਆ।
ਨਾ ਆਪ ਨਹੀਂ ਚੱਕ ਕੇ ਪੀ ਸਕਦੇ? ਤੁਹਾਡੇ ਹੱਥ ਟੁੱਟਿਆ ਆਨਸਰ ਮੇਰੇ ਤੇ ਹੁਕਮ ਚਲਾਉਣ ਲੱਗ ਜਾਂਦੇ ਹੋ।
ਉਹ ਕੋਈ ਗੱਲ ਨਹੀਂ ਜਾਨੂ, ਮੈਂ ਆਪ ਪਾਣੀ ਪੀ ਲੈਣਾ। ਉਹ ਗਰਮੀ ਬਾਹਲੀ ਆ ਨਾ, ਮੈਨੂੰ ਲੱਗਦਾ ਤੂੰ ਘਰ ਦੇ ਕੰਮ ਕਰਕੇ ਨਾ ਥੱਕ ਗਈ ਹੋਵੇਂਗੀ। ਮੈਂ ਐਂ ਕਰਦਾ ਯਾਰ, ਮੈਂ ਸਕੈਸ ਬਣਾ ਲੈਣਾ, ਉਹ ਨਾਲੇ ਤੂੰ ਪੀ ਲਈ। ਤੂੰ ਐਂ ਕਰ ਯਾਰ, ਦਮਾ ਦਮ ਆਟਾ ਗੁੰਨ ਤੇ ਰੋਟੀ ਲਾ ਯਾਰ, ਭੁੱਖ ਬਹੁਤ ਲੱਗੀ ਹੈ ਮੈਨੂੰ ਯਾਰ।
ਮੈਥੋਂ ਨਹੀਂ ਪੱਕਦਾ ਤੁਹਾਡਾ ਲੰਗਰ, ਠੀਕ ਹੈ? ਆਪੇ ਬਣਾ ਲਾ ਆਪਣਾ ਲੰਗਰ, ਮੈਂ ਤਾਂ ਗੇਮ ਖੇਡ ਰਹੀ ਹਾਂ।
ਓ ਯਾਰ ਜਾਨੂ, ਤੈਨੂੰ ਵੀਹ ਵਾਰੀ ਆਖਿਆ ਤੂੰ ਘਰ ਦੀ ਸਫਾਈ ਨਾ ਕਰਿਆ ਕਰ। ਉਹ ਛੁੱਟੀ ਵਾਲੇ ਦਿਨ ਮੈਂ ਆਪੇ ਕਰ ਲਿਆ ਕਰੂੰ ਸਫਾਈ। ਓ ਯਾਰ, ਤੈਨੂੰ ਵੀਹ ਵਾਰੀ ਆਖਿਆ ਤੂੰ ਘਰ ਦੀ ਸਫਾਈ ਨਾ ਕਰਿਆ ਕਰ, ਥੱਕ ਗਈ ਨਾ ਘਰ ਦੀ ਸਫਾਈ ਕਰਕੇ। ਉਹ ਤੂੰ ਯਾਰ ਐਂ ਕਰ, ਤੂੰ ਬੈਠ, ਮੈਂ ਸਕੈਸ ਬਣਾ ਕੇ ਲਿਆਉਣਾ ਤੇਰੇ ਲਈ। ਉਹ ਲੈ ਜਾਨੂ, ਤੂੰ ਪਹਿਲਾਂ ਯਾਰ ਸਕੈਸ ਪੀ ਠੰਡਾ ਠੰਡਾ, ਉਹ ਨਾਲੇ ਮਾੜੀ ਮੋਟੀ ਠੰਡੀ ਹੋ।
ਤੈਨੂੰ ਬੰਦਾ ਕਿਹਨੇ ਬਣਾਇਆ? ਮੈਂ ਤੇਰੀ ਬੇਇੱਜ਼ਤੀ ਕਰੀ ਨਹੀਂ, ਤੂੰ ਮੇਰੇ ਨਾਲ ਲੜਦਾ ਕਿਉਂ ਨਹੀਂ?
ਉਹ ਜਾਨੂ, ਮੈਂ ਤੇਰੇ ਨਾਲ ਕਿਵੇਂ ਲੜਾਂ ਯਾਰ, ਮੈਂ ਤੈਨੂੰ ਪਿਆਰ ਹੀ ਬਹੁਤ ਕਰਦਾ। ਉਹ ਯਾਰ ਤੂੰ ਮੇਰੇ ਘਰ ਵਾਲੀ ਆ, ਤੂੰ ਤਾਂ ਮੇਰੀ ਜਾਨ ਆ। ਤੂੰ ਐਂ ਕਰ, ਡੱਡ ਬਣ ਕੇ ਆ ਸਕੈਸ ਪੀ, ਮਾੜਾ ਮੋਟਾ ਠੰਡੀ ਹੋ ਜਾ।
ਆਸ਼ ਕੈਸ਼ ਨੂੰ ਕੀ ਫੁੱਕਣਾ, ਕਿਸੇ ਕੰਮ ਦਾ ਨਹੀਂ ਤੂੰ। ਆਸ਼ ਕੈਸ਼ ਮੇਰੇ ਸਿਰ 'ਚ ਪਾ ਦੇ।
ਉਹ ਜਾਨੂ, ਉਹ ਮੈਂ ਤਾਂ ਤੇਰੇ ਪਿਆਰ ਦਾ ਗੁਲਾਮ ਆ, ਮੈਂ ਕਦੇ ਤੇਰਾ ਹੁਕਮ ਟਾਲਿਆ? ਉਹ ਜਿਵੇਂ ਹੁਕਮ ਮੇਰੀ ਸਰਕਾਰ ਦਾ। ਇਹ ਆ ਚੱਕ, ਹੋ ਗਈ ਠੰਡੀ, ਹੋ ਗਿਆ ਨਾ ਸਿਰ ਠੰਡਾ ਠਾਰ।
ਤੇ ਕੰਜਰਾ ਆਹ ਕੀ ਕੀਤਾ? ਤੇਰਾ ਬਹਿ ਜੇ ਬੇੜਾ, ਸਾਰੇ ਮੇਰੇ ਕੇਸ ਖਰਾਬ ਕਰਤੇ।
ਓ ਯਾਰ ਜਾਨੂ, ਉਹ ਮੈਂ ਤੇਰੇ ਹੁਕਮ ਦੀ ਪਾਲਣਾ ਕੀਤੀ ਆ, ਤੂੰ ਟੈਨਸ਼ਨ ਕਿਉਂ ਲੈਤੀ ਆ? ਤੂੰ ਐ ਕਰ, ਆ ਜਾ, ਮੈਂ ਤੈਨੂੰ ਕੇਸੀ ਨਿਭਾ ਦਿੰਨਾ ਉਹ ਨਵੇਂ ਸ਼ੈਂਪੂ ਨਾਲ। ਤੂੰ ਟੂਟੀ ਥੱਲੇ ਸਿਰ ਤਾਂ ਕਰ।
ਬੇ ਇਹਦੇ 'ਚ ਮਿੱਠਾ ਪਾਇਆ ਹੋਇਆ ਸੀ, ਪਰਾਂ ਮਾਰ, ਮੈਂ ਨਹੀਂ ਲਾਉਣਾ ਕੇਸੀ। ਨਾਲ ਨਹਾ ਕੇ ਕਿਹੜਾ ਠੀਕ ਹੋ ਜਾਣਗੇ?
ਓ ਜਾਨੂ, ਤੂੰ ਤਾਂ ਮਾੜੀ ਗੱਲ ਤੇ ਘਬਰਾਈ ਜਾਨੀ ਆ। ਤੂੰ ਐ ਕਰੀ ਯਾਰ, ਪਾਰਲਰ ਜਾ ਕੇ ਸਟੇਟ ਕਰਾ ਲਈ, ਆ ਚੱਕ ਪੈਸੇ। ਨਾਲੇ ਤੂੰ ਐ ਦੱਸ, ਰੋਟੀਆਂ ਕਿੰਨੀਆਂ ਖਾਵੇਂਗੀ? ਮੈਂ ਉਸੇ ਹਿਸਾਬ ਨਾਲ ਗੁੰਨੂ ਆਟਾ ਯਾਰ।
ਬੇ ਮੈਂ ਆਪੇ ਲਾ ਲੂ ਰੋਟੀਆਂ, ਜੈਸਾ ਤੈਨੇ ਕੈਸ਼ ਦਾ ਲੱਲਾ ਲਾਤਾ ਵੈਸੀਆਂ ਤੂੰ ਰੋਟੀਆਂ ਬਣਾਏਗਾ।
ਉਹ ਮੈਨੂੰ ਪਤਾ ਸੀ ਤੂੰ ਮੈਨੂੰ ਪਿਆਰ ਹੀ ਬੜਾ ਕਰਦੀ ਆ, ਆਪਦੇ ਹੱਥ ਨਾਲ ਲਾ ਕੇ ਖਵਾਵੇਂਗੀ ਮੈਨੂੰ ਰੋਟੀਆਂ।
ਤੂੰ ਮੈਨੂੰ ਕੰਮ ਕਰਦੇ ਨੂੰ ਕਿੱਥੇ ਦੇਖ ਸਕਦੀ ਆ? ਪਿਆਰ ਹੀ ਬਾਹਲਾ ਕਰਦੀ ਆ ਚੰਦਰੀਏ ਤੂੰ ਮੈਨੂੰ।
ਵੇ ਮੈਂ ਨਹੀਂ ਤੈਨੂੰ ਪਿਆਰ ਪਿਊਰ ਕਰਦੀ, ਮੇਰੇ ਤਾਂ ਕਿਸੇ ਹੋਰ ਬੰਦੇ ਨਾਲ ਚੱਕਰ ਚੱਲਦਾ।
ਉਹ ਜਾਨੂ, ਕਿਉਂ ਬਕਵਾਸ ਮਾਰਦੀ ਆ? ਉਹ ਮੈਥੋਂ ਵੱਧ ਤੈਨੂੰ ਕੋਈ ਨਹੀਂ ਪਿਆਰ ਕਰ ਸਕਦਾ। ਤੇਰਾ ਦੱਸ ਕਿਹਦੇ ਨਾਲ ਚੱਕਰ ਚੱਲਦਾ?
ਵੇ ਆਪਣੇ ਗਵਾਂਢੀ ਹੈਪੀ ਨਾਲ ਮੇਰਾ ਚੱਕਰ ਚੱਲਦਾ, ਉਹ ਤਾਂ ਮੈਨੂੰ ਬਹੁਤ ਪਿਆਰ ਕਰਦਾ, ਨਾਲੇ ਮੈਂ ਦੋ ਤਿੰਨ ਦਫਾ ਉਹਦੇ ਨਾਲ ਮੋਟਰਸਾਈਕਲ ਤੇ ਘੁੰਮ ਕੇ ਆਈ ਆ।
ਉਹ ਤਾਂ ਸਾਲੇ ਤੋਂ ਆਪਦੇ ਘਰ ਵਾਲੀ ਦਾ ਸਮਝਦੀ ਨਹੀਂ, ਉਹ ਸਾਲੀ ਜਣੇ ਖਣੇ ਨਾਲ ਖੇ ਖਾਂਦੀ ਫਿਰਦੀ ਆ। ਉਹ ਮੈਨੂੰ ਪਤਾ ਤੂੰ ਆਹ ਜਿਹੜੀ ਚੱਕਰ ਵਾਲੀ ਗੱਲ ਕਰਦੀ ਆ ਨਾ, ਮੈਨੂੰ ਮਚਾਉਣ ਲਈ ਕਰਦੀ ਆ। ਹੂੰ, ਮੈਂ ਸੁਣਿਆ ਸੀ ਯਾਰ ਵੀ ਹੈਪੀ ਕਹਿੰਦਾ ਤੁਹਾਡੀ ਰਿਸ਼ਤੇਦਾਰੀ ਭਿੜਦੀ ਆ। ਉਹ ਹਾਂ ਸੱਚ, ਉਹਦੀ ਮਾਂ ਦੱਸਦੀ ਸੀ ਵੀ ਰਿਸ਼ਤੇਦਾਰੀ ਚੋਂ ਤੂੰ ਉਹਦੀ ਮਾਸੀ ਦੀ ਕੁੜੀ ਲੱਗਦੀ ਆ। ਨਾ ਸਾਲਾ ਹੁਣ ਉਹ ਭੈਣ ਨਾਲ ਚੱਕਰ ਚਲਾਊਗਾ, ਉਹ ਸਾਲਾ ਅੱਡ ਭੈਣ ਦਾ ਯਾਰ ਬਣਨ ਨੂੰ ਫਿਰਦਾ।
ਹੁਣ ਨਾ ਇਹ ਨਹੀਂ ਪੈਰਾਂ ਤੇ ਪਾਣੀ ਪੈਣ ਦਿੰਦਾ। ਆ ਲੈ ਭਰ ਲੈ ਬੱਬਰ, ਝੁਲਸ ਲੈ।
ਉਹ ਜਾਨੂ, ਉਹ ਕਿਉਂ ਤੂੰ ਐਵੇਂ ਮੱਚੀਆਂ ਮੱਚੀਆਂ ਜਿਹੀਆਂ ਗੱਲਾਂ ਕਰਦੀ ਹੁੰਦੀ ਆ? ਉਹ ਤੂੰ ਵੀ ਆਇਆ ਯਾਰ, ਆਪਾਂ ਇਕੱਠੇ ਰੋਟੀ ਖਾਂਦੇ ਆ।
ਵੇ ਮੈਂ ਨਹੀਂ ਖਾਣੀ ਰੋਟੀ, ਮੇਰੇ ਤਾਂ ਭੁੱਖ ਮਰ ਗਈ।
ਉਹ ਐ ਨਹੀਂ ਕਰਦੇ ਮੇਰੀ ਗੋਗੀ ਮੁੱਗੀ, ਆ ਲੈ ਪਹਿਲੀ ਬੁਰਕੀ ਤੂੰ ਖਾ, ਖਾ ਲੈ ਯਾਰ।
ਚੱਲ ਬੁਰਕੀ ਤਾਂ ਮੈਂ ਖਾ ਲੈਣੀ ਆ। ਅੱਜ ਇੰਨੀ ਛੇਤੀ ਦਫ਼ਤਰੋਂ ਕਿਵੇਂ? ਅੱਗੇ ਤਾਂ ਸੱਤ ਵਜੇ ਆਣਾ, ਅੱਜ ਪੰਜ ਵਜੇ ਕਿੱਦਾਂ?
ਬੁਰਕੀ ਦਾ ਖਾ ਲੈ ਯਾਰ। ਗੱਲ ਐ ਸੀ ਜਾਨੂ, ਅੱਜ ਨਾ ਦਫ਼ਤਰ 'ਚ ਕੰਮ ਹੈ ਨਹੀਂ ਸੀ ਇੰਨਾ, ਦਫ਼ਤਰ ਦਾ ਅਸੀਂ ਚਾਰ ਵਜੇ ਆ ਗਏ ਸੀ। ਉਹ ਮੇਰੇ ਦੋਸਤ ਦਾ ਬਰਥਡੇ ਸੀ, ਉਹ ਮੈਂ ਤਾਂ ਇਕੱਲਾ ਕੇਕ ਖਾ ਗਿਆ ਗਿਆ, ਉਹ ਸਾਲੇ ਪੈਗ ਲਾਉਣ ਲੱਗ ਗਏ, ਮੈਂ ਇਸੇ ਕਰਕੇ ਘਰੇ ਆ ਗਿਆ।
ਵੇ ਤੂੰ ਵੀ ਪੀ ਲੈਂਦਾ ਦਾਰੂ, ਤੇਰੇ ਲੰਘਦੀ ਨਹੀਂ ਸੀ? ਜੇ ਪੀ ਕੇ ਆਉਂਦਾ ਮੇਰੇ ਵੀ ਦਿਲ ਦੀ ਰੀਝ ਪੂਰੀ ਹੋ ਜਾਂਦੀ। ਤੂੰ ਨਹੀਂ ਮੈਨੂੰ ਖੁਸ਼ ਦੇਖਣਾ ਚਾਹੁੰਦਾ, ਤੂੰ ਤਾਂ ਮੇਰੀ ਖੁਸ਼ੀਆਂ ਦਾ ਬੈਰੀ ਬਣਿਆ ਹੋਇਆ।
ਉਹ ਯਾਰ ਮੈਂ ਤੈਨੂੰ ਹਮੇਸ਼ਾ ਖੁਸ਼ ਰੱਖਦਾਗਾ, ਜਿਹੜੀ ਵੀ ਚੀਜ਼ ਤੇ ਹੱਥ ਧਰਦੀ ਆ ਮੈਂ ਉਹ ਚੀਜ਼ ਲਿਆ ਕੇ ਦੇ ਦਿੰਦਾ। ਹੋਰ ਦੱਸ ਮੈਂ ਤੈਨੂੰ ਕਿਵੇਂ ਖੁਸ਼ ਕਰਾਂ?
ਵੇ ਮੈਂ ਤਾਂ ਕਹਿੰਦੀ ਤੇਰਾ ਕਿਸੇ ਤੀਵੀਂ ਨਾਲ ਚੱਕਰ ਚੱਲੇ, ਤੂੰ ਮੈਥੋਂ ਚੋਰੀ ਚੋਰੀ ਉਹਦੇ ਨਾਲ ਗੱਲਾਂ ਕਰੇ, ਠੀਕ ਹੈ, ਤੇ ਫਿਰ ਪੰਚਾਇਤਾਂ ਹੋਣ, ਤੂੰ ਉਹਦੇ ਨਾਲ ਚੈਟਾਂ ਕਰੇ, ਮੈਂ ਤੈਨੂੰ ਪੰਚਾਇਤ 'ਚ ਖੜਾਵਾਂ, ਵੇ ਆਪਾਂ ਲੜੀਏ, ਵੇ ਕਿੰਨਾ ਵਧੀਆ ਲੱਗੂਗਾ ਆਪਾਂ ਨੂੰ।
ਯਾਰ ਮੈਂ ਕਿਉਂ ਕਿਸੇ ਤੀਵੀਂ ਨਾਲ ਚੱਕਰ ਚਲਾਵਾਂ? ਮੈਂ ਤਾਂ ਯਾਰ ਤੈਨੂੰ ਪਿਆਰ ਹੀ ਬਹੁਤ ਕਰਦਾ, ਉਹ ਤੈਥੋਂ ਬਗੈਰ ਮੈਨੂੰ ਕੋਈ ਨਹੀਂ ਵਧੀਆ ਲੱਗਦੀ।